Punjab ਸਰਕਾਰ ਦੇ ਵੱਲੋਂ ਕੀਤੇ ਗਏ ਐਲਾਨ ਤੋਂ ਬਾਅਦ ਅੱਜ ਸੂਬੇ ਭਰ ਦੇ ਵਿੱਚ ਸਰਕਾਰੀ ਦਫ਼ਤਰਾਂ ਦਾ ਸਮੇਂ ਸਾਢੇ ਸੱਤ ਵਜੇ ਕਰ ਦਿੱਤਾ ਗਿਆ ਹੈ ਅਤੇ ਸਾਰੇ ਦਫ਼ਤਰ ਸਵੇਰੇ ਸਾਢੇ ਸੱਤ ਵਜੇ ਖੁੱਲ੍ਹੇ ਹਨ ਅਤੇ ਜਿਸ ਦੇ ਤਹਿਤ ਸਮੂਹ ਕਰਮਚਾਰੀ ਅਤੇ ਅਧਿਕਾਰੀ ਸਵੇਰੇ ਹੀ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਪਹੁੰਚ ਗਏ ਹਨ ਅਤੇ ਆਪਣੇ ਰੋਜ਼ਾਨਾ ਦੇ ਕੰਮ ਕਰਨ ਲੱਗ ਪਏ ਹਨ। ਸਰਕਾਰੀ ਦਫ਼ਤਰਾਂ ਦਾ ਸਮੇਂ ਸਵੇਰੇ ਸਾਢੇ ਸੱਤ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਕੀਤਾ ਗਿਆ ਹੈ। ਉੱਥੇ ਇਸੇ ਤਹਿਤ ਅਜਨਾਲਾ ਦੇ ਵਿੱਚ ਵੀ ਸਰਕਾਰੀ ਦਫ਼ਤਰਾਂ ਦਾ ਸਮੇਂ ਬਦਲ ਗਿਆ ਹੈ। ਸਰਕਾਰੀ ਦਫ਼ਤਰਾਂ ਦੇ ਟਾਈਮ ਚੇਂਜ ਹੋਣ ਨੂੰ ਲੈ ਕੇ ਅਜਨਾਲਾ ਦੇ ਐਸਡੀਐਮ ਦਫ਼ਤਰ ਮੁਲਾਜ਼ਮਾਂ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਗਈ ਹੈ। ਜਿਸ ਤਰ੍ਹਾਂ ਕਿ Punjab ਸਰਕਾਰ ਦੇ ਵੱਲੋਂ ਸਾਢੇ ਸੱਤ ਵਜੇ ਤੋਂ ਲੈ ਕੇ ਦੋ ਵਜੇ ਤੱਕ ਸਰਕਾਰੀ ਦਫ਼ਤਰਾਂ ਨੂੰ ਲਗਾਉਣ ਦਾ ਸਮੇਂ ਰੱਖਿਆ ਗਿਆ ਹੈ ਅਤੇ ਇਸ ਨੂੰ ਲੈ ਕੇ ਸਰਕਾਰੀ ਦਫ਼ਤਰਾਂ ਵਾਲੇ ਖੁਸ਼ ਨਜ਼ਰ ਆ ਰਹੇ ਹਨ। ਉਹਨਾਂ ਨੇ ਕਿਹਾ ਕਿ ਇਹ ਬਹੁਤ ਵਧੀਆ ਉਪਰਾਲਾ ਹੈ, ਉਹ ਟਾਈਮ ਸਿਰ ਡਿਊਟੀ ਕਰਕੇ ਘਰ ਜਾਣਗੇ ਅਤੇ ਆਪਣੇ ਪਰਿਵਾਰ ਦੇ ਨਾਲ ਸਮਾਂ ਬਿਤਾ ਸਕਣਗੇ। ਉੱਥੇ ਹੀ ਆਮ ਲੋਕਾਂ ਦਾ ਕਹਿਣਾ ਹੈ ਕਿ ਇਹ ਬਹੁਤ ਵਧੀਆ ਫੈਸਲਾ ਹੈ, ਉਹ ਟਾਈਮ ਸਿਰ ਆਪਣੇ ਕੰਮ ਕਰਵਾਉਣਗੇ ਅਤੇ ਆਪਣਾ ਬਾਕੀ ਦਾ ਸਮਾਂ ਆਪਣੇ ਹੋਰ ਕੰਮਾਂ ਨੂੰ ਦੇਣਗੇ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਸਰਕਾਰ ਦਾ ਇਹ ਬਹੁਤ ਵਧੀਆ ਫੈਸਲਾ ਹੈ। ਜਿਸ ਤਰ੍ਹਾਂ ਕਿ ਸਭ ਤੋਂ ਵੱਧ ਏਸੀ ਅਤੇ ਕੰਪਿਊਟਰ ਸਰਕਾਰੀ ਦਫ਼ਤਰਾਂ ਦੇ ਵਿੱਚ ਚੱਲਦੇ ਹਨ, ਇਸ ਦੇ ਨਾਲ ਬਿਜਲੀ ਦੀ ਵੱਡੀ ਬਚਤ ਹੋਵੇਗੀ।
ਤੈਨਾਤ ਹਾਂ ਐਸਡੀਐਮ ਆਫਿਸ ਅਜਨਾਲਾ ਵਿਖੇ ਅਤੇ ਲੋਪੋਕੇ ਦਾ ਵੀ ਮੇਰੇ ਕੋਲ ਐਡੀਸ਼ਨਲ ਹੈਗਾ ਚਾਰਜ। ਅਤੇ ਸਰਕਾਰ ਦਾ ਇਹ ਬਹੁਤ ਵਧੀਆ ਫੈਸਲਾ ਹੈ, ਕਿਉਂਕਿ ਪਹਿਲਾਂ ਜਿਹੜਾ ਸੀ ਛੁੱਟੀ ਜਿਹੜੀ ਪੰਜ ਵਜੇ ਹੁੰਦੀ ਸੀ ਅਤੇ ਅਸੀਂ ਬੱਚਿਆਂ ਨੂੰ ਜ਼ਿਆਦਾ ਟਾਈਮ ਨਹੀਂ ਸੀ ਦੇ ਪਾਉਂਦੇ, ਅਤੇ ਹੁਣ ਜਦੋਂ ਛੁੱਟੀ ਦੋ ਵਜੇ ਹੋਏਗੀ ਤਾਂ ਅਸੀਂ ਬੱਚਿਆਂ ਨੂੰ ਵੱਧ ਤੋਂ ਵੱਧ ਟਾਈਮ ਦੇ ਪਾਵਾਂਗੇ।
ਕਿੰਨਾ ਕੁ ਵਧੀਆ ਉਪਰਾਲਾ ਸਰਕਾਰ?
ਬਹੁਤ ਵਧੀਆ ਮੇਰੇ ਖਿਆਲ ਨਾਲ ਤਾਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਸਰਕਾਰ ਨੇ ਫੈਸਲਾ ਲਿਆ ਜੀ ਟਾਈਮ ਚੇਂਜ ਕਰਨਾ?
ਫੈਸਲਾ ਸਰ ਜੀ ਬਹੁਤ ਵਧੀਆ ਲਿਆ ਆ। ਅੱਜ ਅਸੀਂ ਹੁਣ ਆਪਣਾ ਟਾਈਮ ਨਾਲ ਦਫ਼ਤਰ ਦਾ ਕੰਮ ਨਿਬੇੜ ਕੇ ਤੇ ਆਪਣੇ ਆਰਾਮ ਨਾਲ ਦੋ ਵਜੇ ਘਰ ਜਾਵਾਂਗੇ। ਵਧੀਆ।
ਕਿਸ ਤਰੀਕੇ ਨਾਲ ਵੇਖਦੇ ਹੋ, ਕਿਉਂਕਿ ਬੱਚਿਆਂ ਨੂੰ ਸਾਂਭਣਾ ਹੁੰਦਾ, ਘਰ ਰੋਟੀਆਂ ਬਣਾ ਕੇ ਆਉਣਾ ਹੁੰਦਾ ਬੱਚਿਆਂ ਲਈ, ਕਿਸ ਤਰੀਕੇ ਨਾਲ ਲੱਗਦਾ ਵੀ ਵਧੀਆ ਫੈਸਲਾ?
ਆਪਾਂ ਜੀ ਸਵੇਰੇ ਚਾਰ ਵਜੇ ਉੱਠ ਕੇ ਤੇ ਪੰਜ ਵਜੇ ਤੱਕ ਰੋਟੀ ਪਾਣੀ ਬਣਾ ਲਈਦਾ ਜੀ, ਤੇ ਨਾਲੇ ਯਾਦ ਕਰੀਦਾ ਵੀ ਆਮ ਸਰਕਾਰ ਨੇ ਜਿਹੜੀ ਆਮ ਪਾਰਟੀ ਬਹੁਤ ਵਧੀਆ ਕੀਤਾ ਟਾਈਮ ਬਹੁਤ ਵਧੀਆ ਜੀ। ਹਾਂਜੀ, ਤੇ ਜਿਹੜਾ ਸੁੱਤੇ ਸੁੱਤੇ ਕੰਮ ਸਾਂਭ ਲਈਦਾ ਆ ਤੇ ਮੁੜ ਕੇ ਆਰਾਮ ਨਾਲ ਆਪਣੇ ਸਾਢੇ ਸੱਤ ਵਜੇ ਆਪਣੇ ਦਫ਼ਤਰ ਆ ਕੇ ਤੇ ਆਪਣਾ ਤੇ ਦੋ ਵਜੇ ਤੋਂ ਬਾਅਦ ਹੁਣ ਬੱਚਿਆਂ ਦੇ ਨਾਲ ਜਾ ਕੇ ਵਧੀਆ ਟਾਈਮ ਆਪਣਾ ਗੁਜ਼ਾਰਾਂਗੇ ਜੀ।
ਅ, ਸਰਕਾਰ ਨੇ ਸਾਢੇ ਸੱਤ ਤੋਂ ਦੋ ਵਜੇ ਤੱਕ ਦਾ ਫੈਸਲਾ ਤਾਂ ਕਰਕੇ ਲਿਆ ਕਿ ਇੱਕ ਤਾਂ ਹੀਟ ਵੇਵ ਦੀ ਜਿਹੜੀ ਸੰਭਾਵਨਾ ਵਾ, ਕਿ ਨੈਸ਼ਨਲ ਹੀਟ ਵੇਵ ਬੁਲੇਟਿਨ ਜਿਹੜਾ ਆਇਆ, ਉਹਦੇ ਮੁਤਾਬਿਕ ਆਉਣ ਵਾਲੇ ਸਮੇਂ 'ਚ ਹੀਟ ਵੇਵ ਕਾਫੀ ਆ, ਉਹਦੇ ਵਿੱਚ ਬੱਤੀ ਦੀ ਫਿਰ ਕੰਜ਼ੰਪਸ਼ਨ ਦੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਸੋ ਉਹਨੂੰ ਧਿਆਨ 'ਚ ਰੱਖਦੇ ਹੋਏ ਸਰਕਾਰ ਵੱਲੋਂ ਇਹ ਟਾਈਮ ਨੂੰ ਘਟਾਇਆ ਗਿਆ ਹੈ ਤਾਂ ਜੋ ਬੱਤੀ ਦੀ ਬਚਤ ਕੀਤੀ ਜਾ ਸਕੇ। ਦੂਸਰੀ ਗੱਲ ਹੈ ਕਿ ਹੀਟ ਵੇਵ 'ਚ ਜਦੋਂ ਲੋਕ ਆਉਂਦੇ ਆ ਤਾਂ ਉਹਨਾਂ ਨੂੰ ਬਿਮਾਰ ਹੋਣ ਦਾ ਉਹਨਾਂ ਦਾ ਖਦਸ਼ਾ ਜ਼ਿਆਦਾ ਹੋ ਜਾਂਦਾ ਵਾ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਮੌਸਮ ਦੀ ਜੋ ਇਮਕਾਨਾਤ ਜੋ ਹੀ ਨੈਸ਼ਨਲ ਹੀਟ ਵੇਵ ਬੁਲੇਟਿਨ 'ਚ ਆ ਰਿਹਾ, ਉਹ 'ਚ ਕਿ ਲੋਕਾਂ ਦੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ ਸਰਕਾਰ ਨੇ ਇਹ ਟਾਈਮ ਜਿਹੜਾ ਘਟਾ ਤਾ ਤਾਂ ਜੋ ਲੋਕ ਆਪਣਾ ਕੰਮਕਾਰ ਜਿਹੜਾ ਸਰਕਾਰੀ ਦਫ਼ਤਰਾਂ 'ਚ ਕੰਮਕਾਰ ਹੈ, ਉਹ ਉਸ ਤੋਂ ਪਹਿਲਾਂ ਪਹਿਲਾਂ ਹੀ, ਜਿਹੜੀ ਹੀਟ ਵੇਵ ਦਾ ਟਾਈਮ ਆ, ਉਸ ਤੋਂ ਪਹਿਲਾਂ ਪਹਿਲਾਂ ਆਪਣੇ ਦਫ਼ਤਰਾਂ 'ਚੋਂ ਕਰਾ ਕੇ ਆਪਣੇ ਘਰਾਂ 'ਚ ਚਲੇ ਜਾਣ। ਸੋ ਇਹ ਇੱਕ ਬੜਾ ਹੀ ਵਧੀਆ ਫੈਸਲਾ ਵਾ ਜਿਹੜਾ ਕਿ ਪੰਦਰਾਂ ਜੁਲਾਈ ਤੱਕ ਲਿਆ ਗਿਆ ਵਾ, ਕਿਉਂਕਿ ਉਦੋਂ ਤੱਕ ਮੌਨਸੂਨ ਜਿਹੜੀ ਆ ਉਹ ਆ ਜਾਂਦੀ ਹੈ ਅਤੇ ਉਹ ਜਿਹੜੀ ਪ੍ਰਕੋਪ ਆ ਹੀਟ ਵਾਈਟ ਵੇਵ ਦਾ, ਉਹ ਕਾਫੀ ਘੱਟ ਜਾਂਦਾ ਵਾ। ਸੋ ਇਸ ਫੈਸਲੇ ਦਾ ਸਾਨੂੰ ਸਾਰਿਆਂ ਨੂੰ welcome ਕਰਨਾ ਚਾਹੀਦਾ ਅਤੇ ਲੋਕਾਂ ਨੂੰ ਵੀ ਚਾਹੀਦਾ ਕਿ ਆਪਣਾ ਦਫ਼ਤਰਾਂ ਦੇ ਟਾਈਮ ਦੇ ਮੁਤਾਬਿਕ ਕੰਮ ਕਰਕੇ ਆਪਣੇ ਘਰਾਂ 'ਚ ਰਹਿਣ ਅਤੇ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਣ ਮੌਸਮ ਦੇ ਪ੍ਰਕੋਪ।
ਸਰਕਾਰ ਵੱਲੋਂ ਜੋ ਦਫ਼ਤਰੀ ਸਰਕਾਰੀ ਦਫ਼ਤਰਾਂ ਦਾ ਸਮਾਂ ਸਾਢੇ ਸੱਤ ਤੋਂ ਦੋ ਵਜੇ ਤੱਕ ਕੀਤਾ ਗਿਆ ਹੈ, ਬਹੁਤ ਹੀ ਅੱਛਾ ਅਤੇ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਸ ਦੇ ਨਾਲ ਅਸੀਂ ਵੀ ਜਿਹੜੇ ਮਤਲਬ ਦੋ ਵਜੇ ਫਰੀ ਹੋ ਕੇ ਆਪਦੇ ਪਰਿਵਾਰ ਨੂੰ, ਆਪਦੇ ਹੋਰ ਕੰਮ ਕਾਰਾਂ ਨੂੰ ਵੀ ਸਮਾਂ ਦੇ ਸਕਾਂਗੇ ਅਤੇ ਨਾਲੇ ਦਫ਼ਤਰ ਦੇ ਕੰਮ ਕਾਰ ਵੀ ਅਸੀਂ ਜਿਹੜੇ ਆ ਸਮੇਂ ਸਿਰ ਖਤਮ ਕਰ ਸਕਾਂਗੇ। ਦੂਸਰਾ, ਬਿਜਲੀ ਦੀ ਖਪਤ ਅਤੇ ਲੋਕਾਂ ਦੀ ਸਹੂਲਤ ਵਾਸਤੇ ਜੋ ਇਹ ਫੈਸਲਾ ਲਿਆ ਗਿਆ ਹੈ, ਬਹੁਤ ਹੀ ਵਧੀਆ ਫੈਸਲਾ ਲਿਆ ਗਿਆ ਹੈ ਸਰਕਾਰ ਵੱਲੋਂ।
SMZ news ਦੇ ਲਈ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।